ਉਹ ਹਫੜਾ ਦਫੜੀ, ਉਹ ਇੱਕ ਸ਼ਿਕਨ ਜਿਹੜੀ ਉਹਨਾਂ ਦੇ ਚਿਹਰੇ ਤੇ ਹੈ, ਅਨਿਲ ਮਸੀਹ ਦੇ ਤੁਹਾਡੇ ਨਾਮਜ਼ਦ ਕਾਉਂਸਲਰ ਦੇ ਬਤੌਰ ਪ੍ਰੈਜ਼ਾਈਡਿੰਗ ਅਫਸਰ ਡਬਲ ਸਾਈਨ ਮਾਰਦੇ, ਇੱਕ ਟਿੱਕ ਲਾਉਂਦੇ, ਇੱਕ ਸਾਈਨ ਮਾਰਦੇ, ਇੰਨੀ ਕਾਹਲੀ ਕਾਹਲੀ ਚ ਮੇਅਰ ਨੂੰ ਲਿਆ ਕੇ ਬਿਠਾਣਾ, ਇਹ ਕਿੰਨਾ ਕੁ ਸੰਵਿਧਾਨ ਦੀ ਮਰਿਆਦਾ ਦਾ ਪਾਲਣ ਹੋਇਆ?
ਸਰ ਦੇਖੋ, ਕੋਈ ਨਹੀਂ ਜਲਦੀ ਜਲਦੀ ਕੋਈ ਨਹੀਂ ਬਿਠਾਇਆ ਉਹਨਾਂ ਨੇ। ਉਹਨਾਂ ਨੇ ਇਲੈਕਸ਼ਨ ਡਿਕਲੇਅਰ ਕਰਤਾ, ਮੇਅਰ ਨੂੰ ਬਿਠਾਤਾ, ਤੇ ਜਲਦੀ ਜਲਦੀ ਵਾਲੀ ਗੱਲ ਹੀ ਨਹੀਂ ਹੈ ਕੋਈ। ਹੁਣ ਇੱਥੋਂ ਦੀ ਕੁਰਸੀ ਤੋਂ ਉੱਠ ਕੇ ਇੱਥੇ ਆਣਾ ਤੇ ਮਿੰਟ ਪੰਜ ਵੀ ਨਹੀਂ ਲੱਗਣਗੇ ਨਾ, ਪੰਜ ਸਕਿੰਟ ਲੱਗਣਗੇ।
ਮਰਿਆਦਾ ਹੁੰਦੀ ਹੈ, first citizen of the city ਹੁੰਦਾ ਹੈ ਮੇਅਰ ਨੂੰ ਆਦਰ ਨਾਲ ਲਿਆ ਕੇ ਬਿਠਾਇਆ ਜਾਵੇ। ਹੁਣ ਤਾਂ ਐ ਖਿੱਚ ਕੇ ਐਂ ਬਿਠਾ ਰਹੇ ਜਿਵੇਂ ਪਤਾ ਨਹੀਂ ਕਿਸੇ ਨੂੰ
ਸਰ ਤੁਸੀਂ ਇੱਕ ਗੱਲ ਦੇਖੋ, ਪਿਛਲੇ ਇਲੈਕਸ਼ਨਾਂ 'ਚ ਇੱਦਾਂ ਹੀ ਬੈਠਦੇ ਆ ਹਮੇਸ਼ਾ ਮੇਅਰ, ਨਾ ਖਿੱਚ ਕੇ ਨਹੀਂ ਬੈਠੇ, ਆਰਾਮ ਨਾਲ ਹੀ ਬਿਠਾਇਆ ਨੂੰ।
ਐ ਖਿੱਚ ਖੁੱਚ ਕੇ।
ਤੁਹਾਨੂੰ ਲੱਗਦਾ ਉਹ ਖਿੱਚਣਾ, ਪਰ ਉਹਨੂੰ ਜੱਫੀ ਪਾ ਕੇ ਲਿਆ ਰਹੇ ਆ ਉਹ।
ਇੱਕ ਵੋਟ ਕਹਿੰਦੇ ਵੀ ਟੀਕਾ ਲਾਤਿਆ ਸੀ ਕਿਸੇ ਨੇ ਜਿਹਦਾ ਦਿਲ ਬਦਲਿਆ ਸੀ, ਐਤਕੀ ਅੱਠ ਦੇ ਦਿਲ ਬਦਲ ਗਏ, ਟੀਕੇ ਲਾਤੇ।
ਕੋਈ ਇਹ congress ਪਾਰਟੀ ਦੇਖੋ, congress ਪਾਰਟੀ ਬਿਲਕੁਲ ਨਹੀਂ ਚਾਹੁੰਦੀ ਆਪ ਦਾ ਮੇਅਰ ਬਣੇ। ਹਰ ਸਟੇਟ ਦੇ ਵਿੱਚ ਪੱਪੂ ਕਹਿੰਦੇ ਹੋਣ, ਗਾਲਾਂ ਕੱਢਦੇ ਹੋਣ, ਤੇ congress ਚਾਹੇਗੀ ਵੀ ਇਹਨਾਂ ਦਾ ਜਿਹੜਾ ਮੇਅਰ ਬਣੇ ਉਹ ਸਾਡੇ ਅਧਿਅਕਸ਼ ਦੀ ਤੂਤੀਆਂ ਕੱਢਣ। ਮਮਤਾ ਨੇ ਦੇਖੋ ਵੜਨ ਨਹੀਂ ਦਿੱਤਾ। ਇਹ ਖੁਦ ਕਹਿੰਦੇ ਹੈ ਕਿ ਸਾਡਾ ਲੀਡਰ ਕੈਪੇਬਲ ਨਹੀਂ ਹੈ, ਤੇ ਲੀਡਰ ਕਿਉਂ ਨਹੀਂ ਬਦਲ ਸਕਦੇ?
ਇਹ ਸਾਰੇ ਤੁਹਾਡੇ ਤੇ ਦੋਸ਼ ਜਿਹੜੇ ਹੈਗੇ ਨੇ, ਕੁਝ ਵੀ ਅਜਿਹਾ ਗਲਤ ਨਹੀਂ ਹੋਇਆ ਰੱਤੀ ਭਰ, ਜਾਂ ਕਿੰਨੀ ਕੁ ਮਰਿਆਦਾ ਚ ਰਹਿ ਕੇ ਚੋਣ ਹੋਈ ਸੀ?
ਸਰ ਦੋਸ਼ ਸਰ
ਕਿਉਂ ਨਹੀਂ ਚਲੇ ਗਏ ਸੀ ਅਠਾਰਾਂ ਜਨਵਰੀ ਨੂੰ ਕੋਰਟ ਯਾਰ ਵੀ ਡੇਟ ਨੂੰ ਡਿਲੇ ਨਾ ਕਰੋ, ਅਠਾਰਾਂ ਨੂੰ ਚੋਣ ਕਰਾ ਦਿਓ?
ਨਹੀਂ, ਉਹ ਤੇ ਫਿਰ ਜਦੋਂ ਬੰਦਾ ਬਿਮਾਰ ਬਿਮਾਰ ਨਹੀਂ ਹੋ ਸਕਦਾ।
ਨਾ ਨਾ, ਤੁਸੀਂ ਕਿਉਂ ਨਹੀਂ ਗਏ ਕੋਰਟ? ਮੈਂ ਨਹੀਂ ਕਹਿ ਰਿਹਾ ਬਿਮਾਰ ਹੋਇਆ, ਤੁਸੀਂ ਚਲੇ ਜਾਂਦੇ ਵੀ ਇੰਨਾ ਲੇਟ ਨਾ ਕਰੋ ਜੀ, ਛੇ ਫਰਵਰੀ ਬਹੁਤ ਦੂਰ ਹੈ।
ਹਾਂਜੀ ਹਾਂਜੀ, ਨਹੀਂ ਨਹੀਂ, ਉਹ ਜੋ ਕੋਰਟ ਨੇ ਡਿਸੀਜਨ ਦਿੱਤਾ ਸੀ ਮੰਨ ਲਿਆ।
ਪੁਲਿਸ ਪ੍ਰਸ਼ਾਸਨ ਦਾ ਮੁੱਦਾ ਹੈਗਾ ਇਹ, ਤੁਹਾਨੂੰ ਜੇ ਪਾਰਟੀ ਤੌਰ ਤੇ ਜੇ ਕੋਈ ਸੱਦਿਆ ਜਾਂਦਾ ਹੈ ਆਪਣਾ ਪੱਖ ਰੱਖੋਗੇ?
ਹਾਂਜੀ ਹਾਂਜੀ, ਪੱਖ ਰੱਖਾਂਗੇ। ਅਗਰ ਸਾਨੂੰ ਸਾਡੇ ਅਗਰ ਕੋਈ ਵੀ ਪੁਆਇੰਟ ਦੇ ਉੱਤੇ ਸਾਡੇ ਤੋਂ ਕੁਝ ਕੋਰਟ ਮੰਗਦਾ ਜਵਾਬ ਦਾਂਗੇ ਉਹਦਾ ਜਵਾਬ।
ਕਿੰਨੀ ਕੁ ਮਰਿਆਦਾ ਚੋਣ ਹੋਈ ਹੈ?
ਬਿਲਕੁਲ ਹੰਡਰਡ ਪਰਸੈਂਟ ਮਰਿਆਦਾ 'ਚ ਹੋਈ ਹੈ ਸਰ।
ਸੋ ਬੀਤੇ ਦਿਨ ਹੋਈ ਚੰਡੀਗੜ੍ਹ ਨਗਰ ਨਿਗਮ ਦੇ ਮੇਅਰ ਦੀ ਚੋਣ ਹਾਲਾਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਕਰਵਾਈ ਗਈ ਹੈ ਤੇ ਕਿਹਾ ਜਾ ਰਿਹਾ ਕਿ ਐਤਕੀ ਜਿੰਨੀਆਂ ਰੱਜ ਕੇ ਧੱਜੀਆਂ ਸੰਵਿਧਾਨ ਦੀਆਂ ਉੜੀਆਂ ਹੋਣੀਆਂ ਸ਼ਾਇਦ ਕਦੇ ਕਿਸੇ ਚੋਣ 'ਚ ਹੋਇਆ ਹੋਵੇ, ਕਿਉਂਕਿ ਮੇਅਰ ਭਾਜਪਾ ਦਾ ਬਣਿਆ, ਕਿਤੇ ਨਾ ਕਿਤੇ ਦੋਸ਼ ਭਾਜਪਾ ਤੇ ਲੱਗ ਰਹੇ ਨੇ ਕਿ ਤੁਸੀਂ ਕੇਂਦਰ ਦੀ ਆਪਣੀ ਤਾਕਤ ਦਾ ਦੁਰਉਪਯੋਗ ਕਰਦੇ ਹੋਏ, ਦੁਰਵਰਤੋਂ ਕਰਦੇ ਇਹ ਚੋਣ ਲੁੱਟੀ ਹੈ, ਤੁਸੀਂ ਜਿੱਤੀ ਨਹੀਂ ਹੈਗੀ। ਚੰਡੀਗੜ੍ਹ ਭਾਜਪਾ ਦੇ ਪ੍ਰਧਾਨ ਜਤਿੰਦਰਪਾਲ ਮਲਹੋਤਰਾ ਸਾਡੇ ਨਾਲ ਨੇ। ਮਲਹੋਤਰਾ ਜੀ ਕਹਿੰਦੇ ਤੁਸੀਂ ਲੁੱਟ ਕੇ ਲੈ ਗਏ ਹੋ, ਚੋਣ ਜਿੱਤੀ ਨਹੀਂ ਹੈ।
ਔਰ ਅਸੀਂ ਇੱਕ ਪੰਚਾਇਤ ਦਾ ਚੁਣਾਵ ਜਿੱਤ ਲਈਏ ਨਾ, ਉਹ ਤਾਂ ਕਹਿੰਦੇ ਇਹ ਵੀ ਮਸ਼ੀਨ ਖਰਾਬ ਹੈ, ਹਰ ਚੀਜ਼ ਨੂੰ ਉਹਨਾਂ ਨੇ ਖਰਾਬ ਕਹਿਣਾ।
ਸਵਾਲ ਇਹ ਵੀ ਆ ਜਾਂਦਾ ਹੈ, ਵੀਡੀਓ ਤੁਸੀਂ ਵੀ ਆਪਣੇ ਇੱਥੇ ਚਲਾ ਕੇ ਪਲੇ ਕਰਕੇ ਦਿਖਾਏ ਨੇ, ਉਹ ਹਫੜਾ ਦਫੜੀ, ਉਹ ਇੱਕ ਸ਼ਿਕਨ ਜਿਹੜੀ ਉਹਨਾਂ ਦੇ ਚਿਹਰੇ ਤੇ ਹੈ, ਅਨਿਲ ਮਸੀਹ ਦੇ ਤੁਹਾਡੇ ਨਾਮਜ਼ਦ ਕਾਉਂਸਲਰ ਦੇ ਬਤੌਰ ਪ੍ਰੈਜ਼ਾਈਡਿੰਗ ਅਫਸਰ ਡਬਲ ਸਾਈਨ ਮਾਰਦੇ, ਇੱਕ ਟਿੱਕ ਲਾਉਂਦੇ, ਇੱਕ ਸਾਈਨ ਮਾਰਦੇ, ਇੰਨੀ ਕਾਹਲੀ ਕਾਹਲੀ ਚ ਮੇਅਰ ਨੂੰ ਲਿਆ ਕੇ ਬਿਠਾਣਾ, ਇਹ ਕਿੰਨਾ ਕੁ ਸੰਵਿਧਾਨ ਦੀ ਮਰਿਆਦਾ ਦਾ ਪਾਲਣ ਹੋਇਆ?
ਹਾਂ ਹਾਂਜੀ ਸਰ ਦੇਖੋ, ਕੋਈ ਨਹੀਂ ਜਲਦੀ ਜਲਦੀ ਕੋਈ ਨਹੀਂ ਬਿਠਾਇਆ ਉਹਨਾਂ ਨੇ, ਇਲੈਕਸ਼ਨ ਕਰਵਾਇਆ, ਉਹਨਾਂ ਨੇ ਇਲੈਕਸ਼ਨ ਡਿਕਲੇਅਰ ਕਰਤਾ, ਮੇਅਰ ਨੂੰ ਬਿਠਾਤਾ, ਤੇ ਜਲਦੀ ਜਲਦੀ ਵਾਲੀ ਗੱਲ ਹੀ ਨਹੀਂ ਹੈ ਕੋਈ। ਹੁਣ ਇੱਥੋਂ ਦੀ ਕੁਰਸੀ ਤੋਂ ਉੱਠ ਕੇ ਇੱਥੇ ਆਣਾ ਤੇ ਮਿੰਟ ਪੰਜ ਵੀ ਨਹੀਂ ਲੱਗਣਗੇ ਨਾ, ਪੰਜ ਸਕਿੰਟ ਲੱਗਣਗੇ। ਤੇ
ਇੱਕ ਬਕਾਇਦਾ ਮਰਿਆਦਾ ਹੁੰਦੀ ਹੈ, first citizen of the city ਹੁੰਦਾ ਹੈ ਮੇਅਰ ਨੂੰ ਮਾਨ ਆਦਰ ਨਾਲ ਲਿਆ ਕੇ ਬਿਠਾਇਆ ਜਾਵੇ। ਹੁਣ ਤਾਂ ਐ ਖਿੱਚ ਕੇ ਐਂ ਬਿਠਾ ਰਹੇ ਜਿਵੇਂ ਪਤਾ ਨਹੀਂ ਕਿਸੇ ਨੂੰ
ਸਰ, ਤੁਸੀਂ ਇੱਕ ਗੱਲ ਦੇਖੋ, ਪਿਛਲੇ ਇਲੈਕਸ਼ਨਾਂ 'ਚ ਇੱਦਾਂ ਹੀ ਬੈਠਦੇ ਆ ਹਮੇਸ਼ਾ ਮੇਅਰ।
ਐ ਖਿੱਚ ਖੁੱਚ ਕੇ ਹੀ।
ਨਾ ਖਿੱਚ ਕੇ ਨਹੀਂ ਬੈਠੇ, ਆਰਾਮ ਨਾਲ ਹੀ ਬਿਠਾਉਣ ਨੂੰ। ਤੁਹਾਨੂੰ ਲੱਗਦਾ ਉਹ ਖਿੱਚਣਾ, ਪਰ ਉਹਨੂੰ ਜੱਫੀ ਪਾ ਕੇ ਲਿਆ ਰਹੇ ਆ ਉਹ।
ਅੱਛਾ, ਪਿਆਰ ਹੋ ਰਿਹਾ, ਮਾਨ ਸਤਿਕਾਰ ਹੈ।
ਪਿਆਰ ਹੋ ਰਿਹਾ।
ਅੱਛਾ, ਪਿਛਲੀ ਵਾਰ ਤਾਂ ਇੱਕ ਵੋਟ ਕਹਿੰਦੇ ਵੀ ਠੀਕਾ ਲਾਤੇ ਸੀ ਕਿਸੇ ਨੇ ਜਿਹਦਾ ਦਿਲ ਬਦਲਿਆ ਸੀ, ਐਤਕੀ ਅੱਠ ਦਾ ਦਿਲ ਬਦਲ ਗਏ, ਟੀਕੇ ਲਾਤੇ।
ਦੇਖੋ, ਇਹ congress ਪਾਰਟੀ, ਦੇਖੋ, congress ਪਾਰਟੀ ਬਿਲਕੁਲ ਨਹੀਂ ਚਾਹੁੰਦੀ ਆਪ ਦਾ ਮੇਅਰ ਬਣੇ।
ਹਾਂ,
ਤੁਸੀਂ ਦੇਖੋ, ਜਿਸ ਪਾਰਟੀ ਦੇ ਅਧਿਅਕਸ਼ ਨੂੰ ਤੇ congress ਚਾਹੇਗੀ ਵੀ ਇਹਨਾਂ ਦਾ ਜਿਹੜਾ ਮੇਅਰ ਬਣੇ, ਉਹ ਸਾਡੇ ਅਧਿਅਕਸ਼ ਦੀ ਤੂਤੀਆਂ ਕੱਢਣ। ਮਮਤਾ ਨੇ ਦੇਖੋ ਵੜਨ ਨਹੀਂ ਦਿੱਤਾ, ਰਾਹੁਲ ਗਾਂਧੀ ਨੇ, ਰਾਹੁਲ ਗਾਂਧੀ ਜੀ ਨੂੰ। ਤੇ ਮੈਨੂੰ ਇੱਕ ਗੱਲ ਦੱਸੋ, ਅਗਰ ਇਹਨਾਂ ਦਾ ਲੀਡਰ, ਇਹ ਖੁਦ ਕਹਿੰਦੇ ਆ ਵੀ ਸਾਡਾ ਲੀਡਰ ਕੈਪੇਬਲ ਨਹੀਂ ਹੈ, ਤੇ ਲੀਡਰ ਕਿਉਂ ਨਹੀਂ ਬਦਲ ਸਕਦੇ? ਮਤਲਬ ਕਿ ਇੱਕ ਲੀਡਰਸ਼ਿਪ ਦੇ ਕਾਰਨ ਪੂਰੀ ਪਾਰਟੀ ਦਾ ਸੱਤਿਆਨਾਸ਼ ਹੁੰਦੇ ਦੁਨੀਆ 'ਚ ਇੱਕ ਰਿਕਾਰਡ ਹੈ।
ਕੀ ਕਹਿੰਦੇ ਹੋ ਫਿਰ ਇਹ ਸਾਰੇ ਤੁਹਾਡੇ ਤੇ ਦੋਸ਼ ਜਿਹੜੇ ਹੈਗੇ ਨੇ, ਕੁਝ ਵੀ ਅਜਿਹਾ ਗਲਤ ਨਹੀਂ ਹੋਇਆ ਰੱਤੀ ਭਰ, ਜਾਂ ਕਿੰਨੀ ਕੁ ਮਰਿਆਦਾ ਚ ਰਹਿ ਕੇ ਚੋਣ ਹੋਈ ਸੀ?
ਸਰ ਦੋਸ਼ ਸਰ
ਕਿਉਂ ਨਹੀਂ ਚਲੇ ਗਏ ਸੀ ਅਠਾਰਾਂ ਜਨਵਰੀ ਨੂੰ ਕੋਰਟ ਯਾਰ ਵੀ ਡੇਟ ਨੂੰ ਡਿਲੇ ਨਾ ਕਰੋ, ਅਠਾਰਾਂ ਨੂੰ ਹੀ ਚੋਣ ਕਰਾ ਦਿਓ?
ਨਹੀਂ, ਉਹ ਤੇ ਫਿਰ ਜਦੋਂ ਬੰਦਾ ਬਿਮਾਰ ਬਿਮਾਰ ਨਹੀਂ ਹੋ ਸਕਦਾ।
ਨਾ ਨਾ, ਤੁਸੀਂ ਕਿਉਂ ਨਹੀਂ ਗਏ ਕੋਰਟ? ਮੈਂ ਨਹੀਂ ਕਹਿ ਰਿਹਾ ਬਿਮਾਰ ਹੋਇਆ, ਤੁਸੀਂ ਚਲੇ ਜਾਂਦੇ ਵੀ ਇੰਨਾ ਲੇਟ ਨਾ ਕਰੋ ਜੀ, ਛੇ ਫਰਵਰੀ ਬਹੁਤ ਦੂਰ ਹੈ।
ਹਾਂਜੀ ਹਾਂਜੀ ਨਹੀਂ ਨਹੀਂ ਉਹ ਜੋ ਕੋਰਟ ਨੇ ਡਿਸੀਜਨ ਦਿੱਤਾ ਸੀ ਮੰਨ ਲਿਆ।
ਹੂੰ ਤੇ ਹੁਣ ਜੇ ਕੱਲ ਨੂੰ, ਹਾਲਾਂਕਿ ਪੁਲਿਸ ਪ੍ਰਸ਼ਾਸਨ ਦਾ ਮੁੱਦਾ ਹੈਗਾ ਇਹ, ਤੁਹਾਨੂੰ ਜੇ ਪਾਰਟੀ ਤੌਰ ਤੇ ਜੇ ਕੋਈ ਸੱਦਿਆ ਜਾਂਦਾ ਆਪਣਾ ਪੱਖ ਰੱਖੋਗੇ?
ਹਾਂਜੀ ਹਾਂਜੀ ਪੱਖ ਰੱਖਾਂਗੇ। ਅਗਰ ਸਾਨੂੰ ਸਾਡੇ ਅਗਰ ਕੋਈ ਵੀ ਪੁਆਇੰਟ ਦੇ ਉੱਤੇ ਸਾਡੇ ਤੋਂ ਕੁਝ ਕੋਰਟ ਮੰਗਦਾ ਜਵਾਬ ਦਾਂਗੇ ਉਹਦਾ ਜਵਾਬ।
ਕਿੰਨੀ ਕੁ ਮਰਿਆਦਾ ਚੋਣ ਹੋਈ ਹੈ ਇਹ?
ਬਿਲਕੁਲ ਸੌ ਪਰਸੈਂਟ ਮਰਿਆਦਾ 'ਚ ਹੋਈ ਹੈ ਸਰ। ਮੈਂ ਤੁਹਾਨੂੰ ਕਹਿ ਰਿਹਾ, congress ਨੇ ਆਪਣੇ ਰਾਜ 'ਚ ਉਣੰਜਾ ਟਾਈਮਸ ਸਟੇਟ ਗਵਰਨਮੈਂਟਸ ਨੂੰ ਗਿਰਾਤਾ ਸੀ, ਸਟੇਟ ਗਵਰਨਮੈਂਟਸ ਨੂੰ ਚੁਣੀਆਂ ਹੋਈਆਂ ਨੂੰ ਗਿਰਾਤਾ ਸੀ। ਆਂਧਰਾ ਦਾ ਹਾਲ ਦੇਖਿਆ ਸੀ ਤੁਸੀਂ,
ਬਿਲਕੁਲ ਠੀਕ, ਬਿਲਕੁਲ।
ਦੇਖਿਆ ਸੀ ਨਾ, ਉਹ ਸੁਪਰੀਮ ਕੋਰਟ ਪਹੁੰਚ ਗਏ ਸੀ ਸਾਰੇ।
ਹੂੰ
ਇਹ ਆਪਸ 'ਚ ਮੈਨੂੰ ਇੱਕ ਗੱਲ ਦੱਸੋ, ਜਦ ਚੋਣ ਹੋ ਗਿਆ, ਸੀਨੀਅਰ ਡਿਪਟੀ ਮੇਅਰ ਦਾ ਚੁਣਾਵ ਕਰਾ ਲੈਂਦੇ।
ਬਿਹਾਰ ਦਾ ਨਾ ਦੇਖੀਏ, ਮੱਧ ਪ੍ਰਦੇਸ਼ ਦਾ ਨਾ ਦੇਖੀਏ ਹਾਲ।
ਨਹੀਂ, ਬਿਹਾਰ 'ਚ ਤੇ ਉਹ ਐਕਚੁਅਲੀ ਕਿਆ ਹੈ, congress ਪਾਰਟੀ ਦੀ ਕਰਪਸ਼ਨ। ਇੱਕ ਗੱਲ ਦੱਸੋ, ਕਦੀ ਦੇਖਿਆ ਵੀ ਇੱਕ ਪਾਰਟੀ ਦਾ ਅਧਿਅਕਸ਼ ਆਪਣੀ ਪਾਰਟੀ ਦੀ ਪ੍ਰਾਪਰਟੀ ਆਪਣੇ ਨਾਮ ਤੇ ਕਰਾ ਲੇ ਔਰ Supreme Court F I R lodge ਕਰਾ ਦੇ? ਦੇਖਿਆ ਹਿਸਟਰੀ ਦੇ ਵਿੱਚ ਕਿਤੇ? ਦੱਸੋ ਮੈਨੂੰ
ਮਾਸ਼ਾ ਅੱਲਾ, ਸੁਭਾਨ ਅੱਲਾ ਕਈ ਹੈਗੇ ਨੇ।
ਸਰ। ਐਫ ਆਈ ਆਰ ਨਹੀਂ ਦੇਖਿਆ, ਇੱਕ ਨੈਸ਼ਨਲ ਪਾਰਟੀ ਦੀ ਪ੍ਰਾਪਰਟੀ ਨੂੰ ਹਥਿਆ ਲਓ, ਐਦਾਂ ਦਾ ਨਹੀਂ ਦੇਖਿਆ ਸਰ। Thank you.
Jatinderpal Malhotra ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ, ਕਹਿੰਦੇ ਵੀ ਹੈ ਤਾਂ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਜਿਹੜੀ ਚੋਣ ਹੋਈ ਹੈ, ਪਰ ਕਿਤੇ ਨਾ ਕਿਤੇ ਸਵਾਲ ਸਾਡੇ ਤੇ ਉਤਰੇ ਨੇ। ਸੋ ਮਲਹੋਤਰਾ ਨੇ ਸਾਫ਼ ਕੀਤਾ, ਬੜੀ ਮਰਿਆਦਾ 'ਚ ਰਹਿ ਕੇ ਬੜੇ ਸੰਵਿਧਾਨ ਦੇ ਨਿਯਮਾਂ ਦੀ ਪਾਲਣਾ ਕਰਦੇ ਹੋਏ ਚੋਣ ਹੋਈ ਹੈ। ਫਿਰ ਵੀ ਜੇ ਕੱਲ ਨੂੰ ਹਾਈ ਕੋਰਟ ਉਹਨਾਂ ਨੂੰ ਤਲਬ ਕਰਦਾ ਪਾਰਟੀ ਲੈਵਲ ਤੇ ਤਾਂ ਜ਼ਰੂਰ ਆਪਣਾ ਪੱਖ ਉਹ ਜਾ ਕੇ ਰੱਖਣਗੇ। ਸੋ ਅੱਗੇ ਕੀ ਹੁੰਦਾ, ਛੱਬੀ ਫਰਵਰੀ ਦਾ ਸਭ ਨੂੰ ਇੰਤਜ਼ਾਰ ਰਹੇਗਾ, ਜਿਸ ਦਿਨ ਹਾਈ ਕੋਰਟ 'ਚ ਇਸ ਮਾਮਲੇ ਦੀ ਸੁਣਵਾਈ ਹੋਣੀ ਹੈ। ਹੋਰ ਨਵੀਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।